ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਦਿਵਸ, ਗੁਰੂ ਰਾਮਦਾਸ ਜੀ ਦਾ ਗੁਰਿਆਈ ਗੱਦੀ ਦਿਵਸ, 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ। ਔਰ ਜਿੱਥੇ ਬੇਅੰਤ ਸੰਗਤਾਂ ਆਈਆਂ, ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੇ ਸਮੇਂ ਤੇ ਬੇਅੰਤ ਸੰਗਤਾਂ ਨੂੰ ਤਾਰਿਆ। ਭਲੇ ਅਮਰਦਾਸ ਗੁਰ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਬਹੁਤ ਭਾਰੀ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਇੱਥੇ ਗੋਇੰਦਵਾਲ ਸਾਹਿਬ ਮਹਾਰਾਜ ਨੇ ਬਾਉੜੀ ਸਾਹਿਬ ਦੀ ਰਚਨਾ ਕੀਤੀ, 84 ਪੌੜ ਬਣਾਏ ਤੇ ਮਹਾਰਾਜ ਨੇ ਵਰ ਦਿੱਤਾ, ਜਿਹੜਾ ਇੱਥੇ 84 ਜਪਜੀ ਸਾਹਿਬ ਦੇ ਪਾਠ ਕਰੇਗਾ, 84 ਇਸ਼ਨਾਨ ਕਰੇਗਾ, ਉਹਦੀ 84 ਕੱਟੀ ਜਾਵੇਗੀ। ਮਹਾਰਾਜ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ। ਇਸੇ ਜਗ੍ਹਾ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਬੀਬੀਆਂ ਜਿਹੜਾ ਘੁੰਡ ਕੱਢਦੀਆਂ, ਉਹਦੀ ਪ੍ਰਥਾ ਬੰਦ ਕੀਤੀ। ਇੱਥੇ ਇਸੇ ਜਗ੍ਹਾ ਦੇ ਉੱਤੇ ਮਹਾਰਾਜ ਨੇ ਜਿਹੜਾ ਪੁਰਾਤਨ ਸਮੇਂ ਵਿੱਚ ਮਰਦ ਮਰ ਜਾਣਾ ਤੇ ਪਤੀ ਨੇ ਚਿਖਾ ਦੇ ਵਿੱਚ ਸੜ ਕੇ ਮਰ ਜਾਣਾ, ਉਹਨੂੰ ਕਹਿੰਦੇ ਸੀ ਸਤੀ ਹੋਣਾ, ਉਹ ਸਤੀ ਦੀ ਪ੍ਰਥਾ ਬੰਦ ਕੀਤੀ। ਪੁਨਰ ਵਿਆਹ ਕਰਨ ਵਾਸਤੇ, ਦੁਬਾਰਾ ਵਿਆਹ ਕਰਨ ਵਾਸਤੇ ਮਹਾਰਾਜ ਨੇ ਪ੍ਰੇਰਨਾ ਕੀਤੀ। ਇਸੇ ਤਰ੍ਹਾਂ ਹੀ ਬੇਅੰਤ ਇੱਥੋਂ ਜਿਹੜੀਆਂ ਗੁਰੂ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਔਰ ਲੱਖਾਂ ਸੰਗਤਾਂ ਨੂੰ ਤਾਰਿਆ, ਨਿਰੰਕਾਰ ਦੇ ਚਰਨੀਂ ਲਾਇਆ। ਉਹ ਸੁਭਾਗਾ ਦਿਨ ਅੱਜ ਜਿਹੜਾ ਵਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ 450 ਸਾਲਾ ਜਿਹੜੀ ਆ ਸ਼ਤਾਬਦੀ ਮਨਾਈ ਜਾ ਰਹੀ ਆ। ਇਸ ਮੌਕੇ ਤੇ ਦੇਸਾਂ ਪ੍ਰਦੇਸਾਂ ਤੋਂ ਚੱਲ ਕੇ ਬੇਅੰਤ ਤਾਦਾਦ ਦੇ ਵਿੱਚ ਸੰਗਤਾਂ, ਲੱਖਾਂ ਹੀ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਜਿੱਥੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਗੋਇੰਦਵਾਲ ਸਾਹਿਬ ਵਿਖੇ, ਦਰਬਾਰ ਵਿਖੇ, ਦੀਵਾਨ ਹਾਲ ਦੇ ਵਿੱਚ ਅੱਜ ਕਹਿਣ ਤੋਂ ਭਾਵ ਕਿ ਸਟੇਜ ਵੀ ਲੱਗ ਚੁੱਕੀ ਆ, ਜਿੱਥੇ ਰਾਗੀ, ਢਾਡੀ, ਪ੍ਰਚਾਰਕ ਸੰਗਤਾਂ ਨੂੰ ਨਿਹਾਲ ਕਰ ਰਹੇ ਆ, ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਆ। ਇੱਥੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾ ਰਿਹਾ। ਔਰ ਜਿਹੜੀਆਂ ਸੰਗਤਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਜਿਹੜਾ ਕੋਈ ਨਸ਼ਾ ਪੱਤਾ ਕਰਦੇ ਹੋ, ਨਸ਼ਾ ਪੱਤਾ ਛੱਡੋ। ਜਿਨ੍ਹਾਂ ਦਾੜ੍ਹੀ ਕੇਸ ਕਟਾਏ, ਭਾਈ ਦਾੜ੍ਹੀ ਕੇਸ ਰੱਖੋ। ਗੁਰੂ ਮਹਾਰਾਜ ਦੀਆਂ ਭਾਰੀ ਬਖਸ਼ਿਸ਼ਾਂ ਪ੍ਰਾਪਤ ਕਰੋ। ਇਸ ਮੌਕੇ ਤੇ ਹਜ਼ੂਰ ਜਿੱਥੇ ਸਾਰੀਆਂ ਸੰਪਰਦਾਵਾਂ ਨੇ ਆਪੋ ਆਪਣੇ ਉਤਸ਼ਾਹ ਦੇ ਨਾਲ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਲੰਗਰ ਲਾਏ ਆ, ਉੱਥੇ ਹਜ਼ੂਰ ਸਾਹਿਬ ਵੱਲੋਂ, ਗੁਰਦੁਆਰਾ ਲੰਗਰ ਸਾਹਿਬ ਵੱਲੋਂ, ਬਾਬਾ ਨਿਧਾਨ ਸਿੰਘ ਜੀ ਦੇ ਸਥਾਨ ਵੱਲੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਿੱਥੇ ਗੁਰਦੁਆਰਾ ਜੰਝ ਘਰ ਤਰਨਾ ਦਲ ਛਾਉਣੀ ਗੋਇੰਦਵਾਲ ਬਾਉਲੀ ਸਾਹਿਬ ਦੇ ਲਾਗੇ, ਇਸ ਜਗ੍ਹਾ ਦੇ ਉੱਤੇ ਹਜ਼ੂਰ ਸਾਹਿਬ ਵੱਲੋਂ ਦਾਸ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ, ਸਾਰੀ ਸੰਪਰਦਾ ਤੇ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਦੇ ਉੱਤੇ ਲੰਗਰ 13 ਤਰੀਕ ਤੋਂ 19 ਤਰੀਕ ਤੱਕ ਲਗਾਏ ਗਏ ਆ ਔਰ ਲੰਗਰ ਸਰਬੱਤ ਸੰਗਤਾਂ ਛਕ ਕੇ ਨਿਹਾਲ ਹੋ ਰਹੀਆਂ ਨੇ। ਇਸ ਲੰਗਰ ਦੇ ਵਿੱਚ ਕਹਿਣ ਤੋਂ ਭਾਵ ਜਿੱਥੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿੱਦਣ ਆਰੰਭਤਾ ਕੀਤੀ, ਉੱਦਣ ਸਾਰੇ ਪਦਾਰਥ ਬਣਾ ਕੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਸਾਰੇ ਪਦਾਰਥ ਲਿਜਾ ਕੇ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਹੋਈ, ਪੰਜਾਂ ਪਿਆਰਿਆਂ ਅਰਦਾਸ ਕੀਤੀ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਪੰਗਤਾਂ ਵਿੱਚ ਬੈਠ ਕੇ ਪ੍ਰਸ਼ਾਦਾ ਪਾਣੀ ਛਕਿਆ ਔਰ ਲਾਹਾ ਪ੍ਰਾਪਤ ਕੀਤਾ। ਜਿੱਥੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਗੁਰੂ ਸਾਹਿਬ ਦੇ ਲੰਗਰ ਚੱਲ ਰਹੇ ਆ, ਉੱਥੇ ਨਾਲ ਦੀ ਨਾਲ ਪੀਜ਼ੇ ਦੇ ਲੰਗਰ ਵੀ ਚੱਲ ਰਹੇ ਆ, ਬਰਗਰ ਜਾਂ ਆਈਸਕ੍ਰੀਮ, ਇਸੇ ਤਰ੍ਹਾਂ ਹੀ ਜੋ ਵੀ ਪਦਾਰਥ ਹੈ ਉਹ ਸਾਰੇ ਗੁਰੂ ਕੀਆਂ ਸੰਗਤਾਂ ਛਕ ਕੇ ਆਪਣੇ ਧੰਨ ਭਾਗ ਸਮਝਦੀਆਂ ਨੇ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਇਸ ਸਮੇਂ ਦੇ ਉੱਤੇ PTC channel ਵਾਲੇ ਵੀਰ ਕਵਰੇਜ ਕਰਨ ਵਾਸਤੇ ਆਏ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਰਬੱਤ ਸੰਗਤਾਂ ਦਾ ਧੰਨਵਾਦ। ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ। ਪਿਆਰ ਵਿੱਚ ਆਓ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।